Moga ਪ੍ਰਸ਼ਾਸਨ ਨੇ ਵੱਡੇ ਵੱਡੇ ਦਾਅਵੇ ਕੀਤੇ ਅਤੇ ਸ਼ਹਿਰ ਨੂੰ ਕਰੋਨਾ ਵਰਗੀ ਮਹਾਮਾਰੀ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਘਰ ਘਰ ਜਾ ਕੇ ਮਾਸਕ ਵੰਡਿਆ ਗਿਆ ਅਤੇ Moga ਦੇ ਸਾਰੇ ਵਾਰਡ ਨੂੰ ਸੈਨੀਟਾਈਜ਼ ਕੀਤਾ ਗਿਆ। ਪ੍ਰਸ਼ਾਸਨ ਦੇ ਇਸ ਵੱਡੇ ਦਾਅਵਿਆਂ ਦੇ ਵਿੱਚ ਇੱਕ ਬਹੁਤ ਹੀ ਵੱਡਾ ਝੂਠ ਸਾਹਮਣੇ ਆਇਆ। ਜੀ ਹਾਂ, Moga ਦੇ ਵਾਰਡ ਨੰਬਰ 28 ਦੇ ਨੇੜਲੇ ਪੈਂਦੇ ਨਿਗਾਹਾ ਰੋਡ ਤੇ ਜੋ ਕਾਫੀ ਲੰਬੇ ਸਮੇਂ ਤੇ ਸੀਵਰੇਜ ਦਾ Ganda Pani ਸੜਕ ਦੇ ਉੱਪਰ ਆਉਣ ਦੇ ਨਾਲ ਘੱਟੋ ਘੱਟ 150 ਦੇ ਕਰੀਬ ਘਰ ਦੇ ਲੋਕਾਂ ਨੂੰ ਉਸ ਗੰਦੇ ਪਾਣੀ ਦੇ ਉੱਪਰੋਂ ਆਉਣਾ ਜਾਣਾ ਪੈਂਦਾ ਹੈ ਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵਾਰਡ ਨੰਬਰ 28 ਦਾ ਪੂਰਾ ਹਾਲ।
ਤੇ ਆਹ ਵੇਖੋ ਪਾਣੀ ਦਾ ਦੋ ਅੱਜ ਕੱਲ੍ਹ ਦਾ ਦਿਨ ਸੀਗਾ ਮੀਂਹ ਪੈ ਨੂੰ, ਅੱਜ 24 ਘੰਟੇ ਹੋ ਚੁੱਕੇ ਆ। ਨਾ ਤਾਂ ਇੱਥੇ ਕੋਈ ਸੀਵਰ ਕੱਢਣ ਆਉਂਦਾ ਜੀ ਤੇ ਨਾ ਕੋਈ ਇੱਥੇ। ਵੇਖ ਲਓ ਨਾਲੀਆਂ ਦਾ ਕਿੰਨਾ ਗੰਦ ਵੱਜਿਆ ਹੋਇਆ ਤੇ ਆਹ ਵੇਖ ਲਓ ਮੇਨ ਹਾਲ।
सुनने में आ रहा है भाई, ये जो आपका जो ये परेशानी है काफी पुराना है, जो काफी दिन से ये प्रॉब्लम आ रहा है। तो किसी को कोई इसके बारे में लिख के दिया कोई?
ਬਾਈ ਜੀ, ਬਹੁਤ ਸਰਕਾਰ ਆਉਂਦੀ ਹੈ ਜੀ। ਜੋ ਐਮਐਲਏ ਆ ਹਰਜੋਤ ਕਮਲ, ਉਹ ਵੀ ਇੱਥੇ ਆ ਕੇ ਕਿੰਨੀ ਵਾਰੀ ਆ ਕੇ ਮੁੜ ਕੇ ਚਲਾ ਜਾਂਦਾ। ਨਿਗਾਹੇ ਮੱਥਾ ਆਪ ਖੁਦ ਟੇਕਣ ਆਉਂਦਾ ਜੀ। ਉਹਨੂੰ ਇਹ ਖੁਦ ਆਪ ਨੂੰ ਹੋਣਾ ਚਾਹੀਦਾ। ਵੀਰਵਾਰ ਨੂੰ ਇੱਥੋਂ ਇਹ ਸੰਗਤ ਇੱਥੋਂ ਪਾਣੀ ਦੇ ਵਿੱਚੋਂ, ਗੰਦੇ ਪਾਣੀ ਦੇ ਵਿੱਚੋਂ ਕਈ ਵਾਰ ਲੰਘ ਕੇ ਜਾਂਦੀ ਹੈ ਜੀ। ਇਹ ਪਾਣੀ ਦੇ ਵਿੱਚੋਂ ਵੇਖੋ ਕਿੰਨਾ ਗੰਦਾ, ਤੇ ਕਹਿੰਦੇ ਬਿਮਾਰੀ ਲੱਗੂਗੀ। ਇਹ ਬਿਮਾਰੀ ਤੋਂ ਬਿਨਾਂ ਹੋਰ ਕੀ ਹਾਲ ਹੋਊਗਾ?
ਨਾ ਹੀ ਕੋਈ ਕਾਂਗਰਸ ਸਰਕਾਰ ਚਾਹੀਦੀ, ਨਾ ਕੋਈ ਬੀਜੇਪੀ ਸਰਕਾਰ ਚਾਹੀਦੀ।
ਕੋਈ ਸਰਕਾਰ ਨਹੀਂ ਆਉਂਦੀ। ਜਦੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਸੀਗੀ ਤੇ ਨਾ ਤਾਂ ਉਦੋਂ ਸੜਕ ਬਣੀ ਆ ਤੇ ਆਹ ਨਾਲੀਆਂ ਦਾ ਤੁਹਾਨੂੰ ਜਮਾਂ ਹੀ ਭੱਠਾ ਪਾਤਾ ਜਦੋਂ ਦੀ ਕੈਪਟਨ ਸਰਕਾਰ ਆਈ ਹੈ ਜੀ।
ਪਹਿਲਾਂ ਇੱਥੇ 3-4 ਦਿਨ ਪਹਿਲਾਂ ਹੋ ਗਿਆ ਪਾਣੀ ਖੜੇ ਨੂੰ, ਕੋਈ ਇੱਧਰ ਸੁਣਵਾਈ ਨਹੀਂ ਕਰ ਰਿਹਾ। ਮੈਂ ਹਜੇ ਅੱਜ ਹੀ ਦੇਖੀ ਆ ਖਬਰ ਨੀਤਾ ਦਰਸ਼ੀ ਮੈਡਮ ਦੀ, ਉਹਨਾਂ ਨੇ ਕਿਹਾ ਕਿ ਅਸੀਂ ਮੋਗੇ ਦਾ ਸਾਰਾ ਸੈਨੀਟਾਈਜ਼ਰ ਕਰਤਾ, ਸਾਰਾ ਅਸੀਂ ਬਿਲਕੁਲ ਐ ਵਧੀਆ ਕਰਤਾ ਵਾ, ਪਰ ਆਹ ਸਾਡੇ 28 ਨੰਬਰ ਵਾਰਡ ਨਿਗਾਹਾ ਰੋਡ Moga ਤੇ ਜਮਾਂ ਵੀ ਨਹੀਂ, ਕੁਝ ਵੀ ਨਹੀਂ ਹੈਗਾ ਗਾ। ਇੰਨਾ ਇੰਨਾ ਪਾਣੀ ਖੜਾ ਵਾ। ਇੱਥੇ ਬਾਬਾ ਜੀ ਦੀ ਜਗ੍ਹਾ ਵਾ, ਲੋਕੀ ਜਦੋਂ ਮੱਥਾ ਟੇਕਣ ਆਉਂਦੇ ਇੰਨਾ ਪਰੇਸ਼ਾਨੀ ਹੁੰਦੀ ਆ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿੰਨਾ ਇੱਥੇ ਹਾਲ ਮਾੜਾ ਵਾ।
अगर देखा जाए मच्छर भी बहुत है।
ਮੱਛਰ ਵੀ ਬਹੁਤ ਆ, ਰਾਤ ਨੂੰ ਮੱਛਰ ਇੰਨਾ ਤੰਗ ਕਰਦਾ ਵਾ ਬਹੁਤ ਜ਼ਿਆਦਾ।
Ganda Pani देखे जी, जो महामारी चल रही है उसकी तो परेशानी है ही है, सारे देश को है। पर यहाँ जो निगाह रोड पे हाल हुआ है, सीवरेज का पानी है, ये बारिश का पानी नहीं है। सब तरफ से सीवरेज बंद है, प्रशासन कुछ देख नहीं रहा है, क्या बात है। अगर कोई यहाँ से बीमारी फैल गई तो बहुत नुकसान होगा, बाद में सरकार हाथ मलती रह जाएगी।
जैसे ये आज का प्रॉब्लम है कि पहले भी ऐसा होता ही रहता है?
प्रॉब्लम तो पहले भी होती है, पहले भी सरकार को हमने काफ़ी बार कंप्लेंट किया था पर कोई सुनवाई नहीं हुई।
ਅਸੀਂ ਤਾਂ ਕਹਿੰਦੇ ਆ ਜੀ, ਇਹ ਤਾਂ ਕਰੋਨਾ ਨਾਲ ਤਾਂ ਨਹੀਂ ਮਰਦੇ ਜੀ, ਬਸ ਉਸ ਤਰ੍ਹਾਂ ਦਾ ਮੱਛਰ ਦੇ ਨਾਲ ਤਾਂ ਮਰ ਜਾਂਗੇ ਜੀ। ਆ ਪਾਣੀ ਦਾ ਵੇਖੋ, ਇੱਥੇ ਸੀਵਰ ਦਾ ਵੇਖੋ ਜੀ ਕਿੰਨਾ ਕਿੰਨਾ ਆਉਂਦਾ ਪਿਆ ਜੀ। ਨਾ ਕੋਈ ਇੱਥੇ ਕੋਈ ਗੌਰ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ ਹੈਗਾ ਜੀ ਇੱਥੇ ਕਿਸੇ ਗੱਲ ਦੀ ਵੀ। ਆ ਨਿਗਾਹਾ ਜੀ ਬਾਬੇ ਦਾ, ਇੱਥੇ ਬਾਬਾ ਵੀ ਨਹੀਂ ਨਿਗਾਹੇ ਵਾਲਾ ਵੀ, ਇਹ ਵੀ ਨਹੀਂ ਗੌਰ ਕਰਦਾ ਪਿਆ ਕਿਸੇ ਗੱਲ ਦਾ ਵੀ।
ਲੋਕ ਇੰਨੇ ਦੁਖੀ ਆ ਵੀ ਮਰਨ ਵਾਲਾ ਕੰਮ ਹੋਇਆ ਪਿਆ ਜੀ। ਵੇਖੋ, ਦੇਖੋ ਤੁਸੀਂ ਆਪ ਹੀ ਤੁਹਾਡੇ ਨਿਗਾਹ 'ਚ ਵੇਖੋ ਜੀ, ਤੁਰ ਕੇ ਵੀ ਨਹੀਂ ਲੰਘਿਆ ਜਾਂਦਾ ਕਿਸੇ ਤੋਂ। ਕੋਈ ਡਿੱਗ ਪੈਂਦਾ, ਕੋਈ ਚੁੱਕ ਪੈਂਦਾ, ਬੱਚੇ ਵੀ ਵਿਚਾਰੇ ਨਹੀਂ ਲੰਘ ਸਕਦੇ।
क्या मांगे आप लोगों का?
ਇਹ ਮੰਗ ਆ ਜੀ, ਇਹਨੂੰ ਸੜਕ ਬਣਾਈ ਜਾਵੇ। ਸਭ ਵਹੀਕਲਾਂ ਦੇ ਵੀ ਨੁਕਸਾਨ ਹੋ ਰਹੇ ਆ ਜੀ ਸਾਡੇ, ਬਹੁਤ ਪਰੇਸ਼ਾਨ ਆ ਜੀ ਅਸੀਂ। ਕੋਈ ਨਿਰੇ ਵਾਲੀ ਸ਼ਿਕਾਇਤਾਂ ਦਿੱਤੀਆਂ ਜੀ, ਕੋਈ ਸੁਣਦਾ ਹੀ ਨਹੀਂ ਜੀ। ਆਪ ਹੀ ਦੇਖੋ ਕਿਤਨਾ ਮੱਛਰ ਹੈ, ਪਾਣੀ ਹੈ, ਧਾਰਮਿਕ ਜਗ੍ਹਾ, ਸ਼ਰਧਾਲੂ ਮੱਥੇ ਟੇਕਣ ਆਉਂਦੇ ਆ, ਕੋਈ ਇਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ ਆਉਂਦੀ ਵੀ ਗਲੀ ਮਹੱਲੇ ਦਾ ਕੰਮ ਕਰਾ ਦਈਏ।
Moga ਤੋਂ ਕਸੀ ਸ਼ਿੰਗਲਾ ਦੀ ਰਿਪੋਰਟ, SMZ News.